ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Virsa Punjab da channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੋਰ ਸਾਰੇ ਠੀਕ ਠਾਕ ਹੋ? ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਪਾਂ ਅੱਜ ਤੁਹਾਡੇ ਵਾਸਤੇ ਲਾਈਨਿੰਗ ਵਾਲੀ ਗੁੰਮ ਸਲਵਾਰ ਜੜਨ ਦਾ ਬਹੁਤ ਹੀ ਵਧੀਆ ਜਿਹਾ ਤਰੀਕਾ ਲੈ ਕੇ ਆਏ ਹਾਂ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਗੁੰਮ ਸਲਵਾਰ ਅਟੈਚ ਕਰਨੀ ਦੱਸਾਂਗੇ, ਬਿਲਟ ਵੀ ਗੁੰਮ ਬਣਾਵਾਂਗੇ। ਤੇ ਵੀਡੀਓ ਧਿਆਨ ਨਾਲ ਦੇਖਿਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਓ ਜੀ। ਤੇ ਆਜੋ ਜੀ ਆਪਾਂ, ਇਹ ਦੇਖੋ ਜੀ, ਇਹ ਦੋਨੇ ਉੱਪਰ ਵਾਲੇ ਮੇਨ ਕੱਪੜੇ ਆ ਦੋਨੋਂ, ਦੋਨਾਂ ਦੀ ਸਿੱਧੀ ਸਾਈਡ ਅੰਦਰ ਆ, ਉਲਟੀ ਸਾਈਡ ਬਾਹਰ ਆ, ਤੇ ਦੋਨੋਂ ਲਾਈਨਿੰਗ ਦੇ ਪੀਸ ਥੱਲੇ ਆ। ਇਹ ਆਪਾਂ ਕੁੰਦੇ ਦਾ ਆਸਣ ਵਾਲੀ ਸਾਈਡ ਆ। ਇਹਦੇ ਤੇ ਆਪਾਂ ਇਸ ਤਰ੍ਹਾਂ ਚਾਰੇ ਪੱਲਿਆਂ ਤੇ ਸਟਿਚ ਲਗਾਵਾਂਗੇ। ਸਟਿਚ ਲਗਾ ਕੇ ਦਿਖਾਉਂਦੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਗੁੰਮ ਹੋ ਜੂਗੀ ਸਲਵਾਰ। ਬਹੁਤ ਹੀ ਸੋਹਣੀ ਲੱਗਦੀ ਹੈ ਬਣੀ ਹੋਈ ਸਲਵਾਰ ਜੀ, ਐ ਬਹੁਤ ਵਧੀਆ ਫਿਨਿਸ਼ਿੰਗ ਨਾਲ ਅੰਦਰੋਂ ਵੀ ਵਧੀਆ ਲੱਗਦੀ ਆ ਤੇ ਬਾਹਰਲੀ ਸਾਈਡ ਤੋਂ ਵੀ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ। ਥੋੜ੍ਹੀ ਜਿਹੀ ਲਾਈਨਿੰਗ ਵੱਧ ਹੀ ਰੱਖੀ ਸੀਗੀ ਮੈਂ, ਤਾਂ ਕਰਕੇ ਨੀਚੇ ਤੋਂ ਆਪਾਂ ਕੱਪੜਾ ਕਟਿੰਗ ਨਹੀਂ ਕੀਤਾ ਸੀਗਾ। ਲਓ ਜੀ, ਇੱਕ ਸਿਲਾਈ ਆਪਾਂ ਲਗਾ ਲਿੱਤੀ ਆ। ਤੇ ਦੇਖੋ ਤੁਸੀਂ ਇਸ ਤਰ੍ਹਾਂ ਜਿਹੜੇ ਆਪਾਂ ਲਾਈਨਿੰਗ ਦੇ ਵਿੱਚ ਥੋੜ੍ਹਾ ਥੋੜ੍ਹਾ ਆਪਾਂ ਨੂੰ ਜੁਆਇੰਟ ਲਾਉਣਾ ਪਿਆ, ਉਹ ਵੀ ਗੁੰਮ ਹੋ ਜਾਊਗਾ, ਤੇ ਜਿਹੜੀ ਆਪਾਂ ਸਿਲਾਈ ਲਗਾਈ ਉਹ ਵੀ ਗੁੰਮ। ਦੇਖੋ ਦੋਨੇ ਪਾਸੇ ਇਸ ਤਰ੍ਹਾਂ ਗੁੰਮ ਸਿਲਾਈ ਲੱਗ ਗਈ ਆ। ਦੇਖੋ ਜੀ, ਤੇ ਇਹ ਹੁਣ ਆਪਾਂ ਲਿਆ ਪੌਂਚਾ, ਪੌਂਚੇ ਨੂੰ ਆਪਾਂ ਕੁੰਦੇ ਦੇ ਉੱਪਰ ਰੱਖਣਾ ਤੇ ਲਾਈਨਿੰਗ ਦਾ ਪੀਸ ਆਪਾਂ ਬਿਲਕੁਲ ਕੁੰਦੇ ਦੇ ਨੀਚੇ ਰੱਖਣਾ। ਇੱਕ ਪਾਸੇ ਆਪਣੀ ਮੇਨ ਫੈਬਰਿਕ ਰਹੂਗਾ, ਨੀਚੇ ਆਪਣੀ ਲਾਈਨਿੰਗ ਰਹੂਗੀ। ਇਹਨੂੰ ਆਪਾਂ ਸਟਿਚ ਲਗਾ ਲੈਂਦੇ ਹਾਂ। ਜਿਵੇਂ ਪੌਂਚਾ ਉੱਪਰ ਹੈ ਤਾਂ ਲਾਈਨਿੰਗ ਦਾ ਪੌਂਚਾ ਥੱਲੇ ਰਹੂਗਾ। ਕੁੰਦੇ ਥੱਲੇ ਕੁੰਦੇ ਦੀ ਲਾਈਨਿੰਗ ਲੱਗੂਗੀ, ਪੌਂਚੇ ਥੱਲੇ ਪੌਂਚੇ ਦੀ ਲਾਈਨਿੰਗ ਲੱਗੂਗੀ ਜੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਇਹ ਦੇਖੋ ਜੀ, ਇਹ ਦੇਖੋ, ਇਹ ਕੁੰਦੇ ਦੇ ਨਾਲ ਕੁੰਦਾ ਜੁੜ ਗਿਆ ਤੇ ਪੌਂਚੇ ਦੇ ਨਾਲ ਪੌਂਚਾ, ਇਸ ਤਰ੍ਹਾਂ। ਤੇ ਹੁਣ ਆਪਾਂ ਦੂਜਾ ਕੁੰਦਾ ਅਟੈਚ ਕਰ ਲੈਂਦੇ ਹਾਂ। ਹੁਣ ਆਪਾਂ ਉੱਪਰ ਕੁੰਦਾ ਰੱਖਾਂਗੇ ਤੇ ਇਹਦੇ ਨੀਚੇ ਵਾਲੇ ਪਾਸੇ ਵੀ ਕੁੰਦਾ ਰੱਖਾਂਗੇ। ਲਾਈਨਿੰਗ ਵਾਲਾ ਕੁੰਦਾ ਨੀਚੇ ਰੱਖਾਂਗੇ, ਮੇਨ ਫੈਬਰਿਕ ਦਾ ਕੁੰਦਾ ਉੱਪਰ ਰੱਖਾਂਗੇ।
ਵੀਡੀਓ ਐਂਡ ਤੱਕ ਦੇਖਿਓ ਜੀ। ਆਪਾਂ ਸਲਵਾਰ ਜੜਨ ਦਾ ਤਰੀਕਾ ਤੁਹਾਨੂੰ ਇਹਦੇ ਵਿੱਚ ਦੱਸਾਂਗੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਵਲ ਪਾਉਣੇ, ਬੈਲਟ ਅਟੈਚ ਕਰਨੀ ਤੇ ਪੌਂਚਿਆਂ ਦਾ ਤਰੀਕਾ ਦੱਸ ਚੁੱਕੇ ਹਾਂ। ਇਹਦੇ ਵਿੱਚ ਆਪਾਂ ਸਿਰਫ ਤੁਹਾਨੂੰ ਲਾਈਨਿੰਗ ਵਾਲੀ ਸਲਵਾਰ ਗੁੰਮ ਕਰਨ ਦਾ ਹੀ ਤਰੀਕਾ ਦੱਸਾਂਗੇ। ਵੀਡੀਓ ਐਂਡ ਤੱਕ ਦੇਖਿਓ ਜੀ। ਅਭੀ ਮੇਨ ਲਾਈਨਿੰਗ ਹੋ ਗਈ ਜੀ, ਇਹ ਵੀ ਲਾਈਨਿੰਗ ਹੋ ਗਈ, ਇਹ ਕੁੰਦਾ ਹੋ ਗਿਆ, ਪੌਂਚਾ ਹੋ ਗਿਆ, ਸੌਰੀ, ਇਹ ਕੁੰਦਾ ਹੋ ਗਿਆ। ਚਾਰ ਪੱਲੇ ਹੋ ਗਏ, ਚਾਰਾਂ ਤੇ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਲਓ ਜੀ, ਹੁਣ ਆ ਗਈ ਆਸਣ ਵਾਲੀ ਸਿਲਾਈ। ਜਿਹੜੀ ਲਾਸਟ ਵਾਲੀ ਸਿਲਾਈ ਆ, ਉਹ ਆਪਾਂ ਕਿਵੇਂ ਗੁੰਮ ਕਰਨੀ ਹੈ, ਉਹ ਦੇਖੋ ਧਿਆਨ ਨਾਲ। ਇਹ ਆਪਾਂ ਮੇਨ ਫੈਬਰਿਕ ਦੋਨੋਂ ਬਰਾਬਰ ਕਰ ਲਏ, ਇੱਕ ਲਾਈਨਿੰਗ ਦਾ ਪੀਸ ਨੀਚੇ ਵਾਲੇ ਪਾਸੇ ਆ ਤੇ ਇਹਨੂੰ ਆਪਾਂ ਪੁੱਠਾ ਕਰਕੇ ਇਸ ਤਰ੍ਹਾਂ ਉਹਦੇ ਨਾਲ ਹੀ ਜੋੜ ਲਾਂਗੇ। ਦੋ ਲਾਈਨਿੰਗ ਦੇ ਪੀਸ ਹੋ ਗਏ, ਦੋ ਹੀ ਫੈਬਰਿਕ ਦੇ ਹੋ ਗਏ। ਇਹਨੂੰ ਆਪਾਂ ਪੁੱਠਾ ਕਰਕੇ ਇਸ ਤਰ੍ਹਾਂ ਘੁਮਾ ਕੇ ਇਹਦੇ ਨਾਲ ਅਟੈਚ ਕਰ ਲਾਂਗੇ। ਇਹ ਤੁਸੀਂ ਜੇ ਲਾਸਟ ਤੇ ਆਸਣ ਵਾਲੀ ਸਿਲਾਈ ਲਗਾਓਗੇ ਤਾਂ ਥੋੜ੍ਹਾ ਜਿਹਾ ਤੁਹਾਨੂੰ ਸੌਖਾ ਹੋ ਜਾਊਗਾ। ਜੇ ਕਿਸੇ ਵੀ ਪੌਂਚੇ ਵਾਲੀ ਸਿਲਾਈ ਆਪਣੇ ਕੋਲੇ ਕਈ ਵਾਰੀ ਲਾਸਟ 'ਤੇ ਆ ਜਾਂਦੀ ਹੈ ਤਾਂ ਉਹ ਵੀ ਇਸ ਤਰ੍ਹਾਂ ਹੀ ਅਟੈਚ ਹੋਊਗੀ, ਪਰ ਉਹ ਸਿਲਾਈ ਥੋੜ੍ਹੀ ਲੰਬੀ ਹੋ ਜਾਂਦੀ ਹੈ, ਇਸ ਕਰਕੇ ਘੁਮਾਉਣ ਦੇ ਵਿੱਚ ਥੋੜ੍ਹਾ ਜਿਹਾ ਦਿੱਕਤ ਆ ਜਾਂਦੀ ਹੈ ਲਾਈਨਿੰਗ ਨੂੰ। ਅਤੇ ਆਪਾਂ ਆਸਣ ਵਾਲੀ ਸਿਲਾਈ 'ਤੇ ਹੀ ਆ ਕੇ ਤੁਹਾਨੂੰ ਦੱਸਿਆ ਇਸੇ ਕਰਕੇ ਕਿ ਇਹ ਸਿਲਾਈ ਤੁਸੀਂ ਇੱਕ ਲਾਸਟ 'ਤੇ ਲਗਾਉਣੀ ਹੈ ਆਸਣ ਵਾਲੀ। ਲਓ ਜੀ, ਪੂਰੀ ਸਲਵਾਰ ਗੁੰਮ ਹੋ ਚੁੱਕੀ ਹੈ। ਤੁਹਾਨੂੰ ਦਿਖਾਉਂਦੇ ਆਪਾਂ ਸਾਰੀ ਸਲਵਾਰ ਗੁੰਮ ਕਰ ਲਈ ਆਪਾਂ। ਦੇਖੋ ਜੀ, ਸਾਰੀਆਂ ਸਿਲਾਈਆਂ ਗੁੰਮ ਹੋ ਗਈਆਂ। ਦੇਖੋ, ਆਸਣ ਵਾਲੀ ਸਿਲਾਈ ਵੀ ਗੁੰਮ ਹੋ ਗਈ, ਸਾਰੀਆਂ ਸਿਲਾਈਆਂ ਆਪਣੀਆਂ ਇਸ ਤਰ੍ਹਾਂ ਗੁੰਮ ਹੋ ਗਈਆਂ। ਦੇਖੋ। ਦੇਖੋ ਜੀ, ਪੌਂਚਾ ਹੈਂਡ ਵਰਕ ਦਾ ਇਹ, ਇਹਦੇ ਥੱਲੇ ਵੀ ਆਪਾਂ ਤੁਹਾਨੂੰ ਇਹ ਹੁਣ ਆਪਾਂ ਬੈਲਟ ਅਟੈਚ ਕਰਾਂਗੇ, ਬੈਲਟ ਵੀ ਆਪਾਂ ਗੁੰਮ ਬਣਾਵਾਂਗੇ। ਇਹਦੇ ਵੀ ਆਪਾਂ ਉਸ ਤਰ੍ਹਾਂ ਹੀ ਦੋਨੋਂ ਪੱਲੇ ਲਾਈਨਿੰਗ ਦੇ ਇੱਕ ਪਾਸੇ ਰੱਖਣੇ ਆ, ਮੇਨ ਫੈਬਰਿਕ ਦੇ ਇੱਕ ਪਾਸੇ ਰੱਖਣੇ ਆ ਜੀ। ਇਹ ਆਪਾਂ ਬੈਲਟ ਦੀ ਦੂਜੀ ਸਾਈਡ ਵੀ ਉਸ ਤਰ੍ਹਾਂ ਹੀ ਗੁੰਮ ਕਰਨੀ ਆ। ਇਹਨੂੰ ਵੀ ਆਪਾਂ ਜਿਵੇਂ ਆਪਾਂ ਆਸਣ ਵਾਲੀ ਸਿਲਾਈ ਘੁਮਾ ਕੇ ਲਾਈ ਸੀ ਨਾ ਇਹਦੀ, ਸੌਰੀ ਲਾਈਨਿੰਗ ਘੁਮਾ ਕੇ ਲਾਈ ਸੀ, ਉਸ ਤਰ੍ਹਾਂ ਹੀ ਆਪਾਂ ਇਹਨੂੰ ਘੁਮਾ ਕੇ ਲਾ ਲੈਣਾ। ਲਓ ਜੀ, ਕਿ ਲਾਈਨਿੰਗ ਇੱਕੋ ਪਾਸੇ ਕਰ ਲੈਣੀ ਆ। ਆਪਾਂ ਨੇਫਾ ਬਣਾਉਣ ਵਾਸਤੇ ਵੀ ਇਹਦਾ ਇੱਥੇ ਵੀ ਜਗ੍ਹਾ ਛੱਡਾਂਗੇ, ਇਸ ਤਰ੍ਹਾਂ ਹੀ ਗੁੰਮ ਹੀ ਛੱਡਾਂਗੇ ਉਹਨੂੰ ਵੀ। ਇੱਥੋਂ ਆਪਾਂ ਇਸ ਤਰ੍ਹਾਂ ਚਾਰੇ ਪੱਲੇ ਇੱਕ ਪਾਸੇ ਮੋੜ ਲੈਣੇ ਆ ਤੇ ਇਹਦੇ 'ਤੇ ਆਪਾਂ ਡਬਲ ਸਿਲਾਈ ਲਗਾ ਦੇਣੀ ਆ। ਸੂਈ ਨੂੰ ਅੰਦਰ ਰੱਖ ਕੇ ਇਸ ਤਰ੍ਹਾਂ ਹੀ ਮਸ਼ੀਨ ਘੁਮਾ ਕੇ ਡਬਲ ਸਿਲਾਈ ਲਗਾ ਦਿੱਤੀ ਹੈ। ਤੇ ਲਓ ਜੀ, ਬੈਲਟ ਵੀ ਆਪਣੀ ਗੁੰਮ ਬਣ ਗਈ ਆ। ਲਓ ਜੀ, ਬੈਲਟ ਆਪਣੀ ਗੁੰਮ ਬਣ ਗਈ ਆ। ਇੱਥੇ ਆਪਾਂ ਨੇਫਾ ਬਣਾਵਾਂਗੇ। ਸਲਵਾਰ ਦੀ ਉੱਪਰ ਵਾਲੀ ਸਿਲਾਈ ਹੈ ਜੀ ਜਿਹੜੀ, ਉਹਨੂੰ ਆਪਾਂ ਪੱਕੀ ਸਟਿਚ ਲਗਾ ਕੇ ਨਾ ਇੱਕ ਵਾਰੀ ਕੱਚਾ ਕਰਾਂਗੇ। ਇਹਦੇ ਉੱਪਰ ਵਾਲੀ ਸਿਲਾਈ ਤਾਂ ਲਗਾਉਣੀ ਪੈਂਦੀ ਹੈਗੀ ਆਪਾਂ ਨੂੰ, ਫਿਰ ਲਾਈਨਿੰਗ ਵਿੱਚ ਇਕੱਠੀ ਨਹੀਂ ਹੁੰਦੀ ਜੀ, ਫਿਰ ਇਹਦੇ ਵਿੱਚ ਨਾਲਾ ਪਾਉਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ। ਮੈਂ ਬੈਲਟ ਦੇ ਨਾਲ ਹੀ ਨਾਲਾ ਬਣਾ ਕੇ ਨਾਲ ਦੀ ਨਾਲ ਹੀ ਪਾ ਦਿੰਦੀ ਹੁੰਦੀ ਹਾਂ, ਕਿਉਂਕਿ ਬਾਅਦ ਦੇ ਵਿੱਚ ਲਾਈਨਿੰਗ ਮੂਹਰੇ ਇਕੱਠੀ ਹੋ ਜਾਂਦੀ ਹੈ ਜੀ ਅਤੇ ਕਾਟਨ ਦਾ ਕੱਪੜਾ ਹੁੰਦਾ ਉਹ ਅੱਗੇ ਲੱਗ ਜਾਂਦਾ ਅਤੇ ਆਪਣਾ ਨਾਲਾ ਨਹੀਂ ਪੈਂਦਾ ਸਹੀ ਤਰ੍ਹਾਂ ਨੇਫੇ ਦੇ ਵਿੱਚ। ਇਸ ਕਰਕੇ ਮੈਂ ਲਾਈਨਿੰਗ ਵਾਲੀ ਸਲਵਾਰ ਦੇ ਵਿੱਚ ਨਾਲਾ ਨਾਲ ਦੀ ਨਾਲ ਹੀ ਨੇਫਾ ਬਣਾਉਂਦੇ ਬਣਾਉਂਦੇ ਨਾਲ ਦੀ ਨਾਲ ਹੀ ਵਿੱਚ ਪਾ ਦਿੰਦੀ ਹੁੰਦੀ ਹਾਂ ਨਾਲਾ। ਲਓ ਜੀ, ਇੱਥੋਂ ਆਪਾਂ ਹੁਣ ਇਹਦੇ 'ਤੇ ਸਿਲਾਈ ਲਗਾ ਕੇ ਇਸ ਤਰ੍ਹਾਂ ਸਾਰੇ ਦੇ ਉੱਤੇ ਆਪਾਂ ਕੰਨੀ ਕੰਨੀ 'ਤੇ ਸਿਲਾਈ ਲਗਾ ਦੇਣੀ ਆ।
ਲਓ ਜੀ, ਸਿਲਾਈ ਆਪਾਂ ਲਗਾ ਲਿੱਤੀ ਆ ਤੇ ਹੁਣ ਆਪਾਂ ਇੱਥੋਂ ਇਹਦਾ ਨੇਫਾ ਬਣਾ ਦਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇੱਥੋਂ ਇਸ ਤਰ੍ਹਾਂ ਨੇਫਾ ਬਣਾ ਕੇ ਤੇ ਪੂਰੀ ਸਲਵਾਰ ਆਪਣੀ ਗੁੰਮ ਹੋ ਗਈ ਜੀ। ਠੀਕ ਹੈ ਜੀ, ਬਾਏ।